ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸੂਬੇ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਜੀ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਛੁੱਟੀਆਂ ਦੇ ਵਿੱਚ ਵਾਧਾ ਦਰਜ ਹੋ ਸਕਦਾ, ਸੋ ਇਹ ਖਬਰ ਤੇ ਮੋਹਰ ਲੱਗ ਗਈ ਹੈ ਤੇ ਅੱਠ ਜਨਵਰੀ ਤੱਕ, ਸੱਤ ਜਨਵਰੀ ਤੱਕ ਜਿਹੜੀਆਂ ਨੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਸਾਰੇ ਵਿੱਦਿਅਕ ਅਦਾਰੇ ਜਿਹੜੇ ਆ ਪੰਜਾਬ ਦੇ ਵਿੱਚ ਜਿਹੜੇ ਆ ਬੰਦ ਰਹਿਣਗੇ। ਸਾਰੇ ਸਕੂਲ ਪ੍ਰਾਈਵੇਟ ਹੋਣ ਭਾਵੇਂ ਸਰਕਾਰੀ ਨੇ, ਸਾਰੇ ਅਦਾਰੇ ਜਿਹੜੇ ਆ ਸੱਤ ਤਰੀਕ ਤੱਕ ਬੰਦ ਰਹਿਣਗੇ। ਸੋ ਅੱਠ ਜਨਵਰੀ ਨੂੰ ਮੁੜ ਤੋਂ ਸੂਬੇ ਦੇ ਵਿੱਚ ਸਾਰੇ ਸਕੂਲ ਖੁੱਲ੍ਹਣਗੇ। ਮਾਣਯੋਗ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਦਾ ਜੋ ਟਵੀਟ ਹੈ, ਜੋ ਉਹਨਾਂ ਨੇ ਪੋਸਟ ਪਾਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹਾਂ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਠੰਡ ਦੇ ਵਿੱਚ ਜੋ ਵਾਧਾ ਹੋ ਰਿਹਾ, ਸੋ ਜਿਹਦੇ ਚੱਲਦੇ ਪੰਜਾਬ ਦੇ ਸਾਰੇ ਸਰਕਾਰੀ ਐਡਡ ਮਾਨਤਾ ਪ੍ਰਾਪਤ ਸਕੂਲਾਂ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਸੱਤ ਜਨਵਰੀ ਤੱਕ ਛੁੱਟੀਆਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ ਅਤੇ ਸਾਰੇ ਸਕੂਲ ਜਿਹੜੇ ਆ ਅੱਠ ਜਨਵਰੀ ਨੂੰ ਮੁੜ ਖੁੱਲ੍ਹਣਗੇ। ਸੋ ਅਸੀਂ ਤੁਹਾਨੂੰ ਸਵੇਰੇ ਹੀ ਅਪਡੇਟ ਦੇ ਦਿੱਤੀ ਸੀ, ਤਾਂ ਸਾ ਜਿਹੜੀ ਸਾਡੀ ਅਪਡੇਟ 'ਤੇ ਜਿਹੜੀ ਆ ਮੋਹਰ ਲੱਗ ਗਈ ਹੈ ਅਤੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਜਿਹੜਾ ਵਾਧਾ ਉਹ ਦਰਜ ਕਰ ਦਿੱਤਾ ਗਿਆ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਠੰਡ ਦੇ ਵਿੱਚ ਵੀ ਵਾਧਾ ਦਰਜ ਹੋਣਾ। ਮੌਸਮ ਵਿਭਾਗ ਨੇ ਵੀ ਇਹ ਚੇਤਾਵਨੀ ਜਿਹੜੀ ਆ ਜਾਰੀ ਕੀਤੀ ਸੀ ਕਿ ਹਾਲੇ ਜਿਹੜਾ ਆ ਠੰਡ ਦੇ ਵਿੱਚ ਹੋਰ ਵਾਧਾ ਜਿਹੜਾ ਦਰਜ ਕੀਤਾ ਜਾਵੇਗਾ, ਸੀਤ ਲਹਿਰ ਚੱਲਣੀ ਹੈ, ਜਿਹਦੇ ਸਦਕਾ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਅਤੇ ਸੂਬੇ ਦੇ ਸਾਰੇ ਸਕੂਲ ਆ ਜਿਹੜੇ ਸੱਤ ਜਨਵਰੀ ਤੱਕ ਬੰਦ ਕਰ ਦਿੱਤੇ ਗਏ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।
ਉਹਦੇ ਕੀ ਹੈ ਦੇਖੋ।